ਇੱਕ ਆਉਂਦੀ ਇੱਕ ਰੁੱਤ ਜਾਵੰਦੀ, ਮੇਰੀ ਰੂਹ ਨਹੀਂ ਨਸ਼ਿਆਵੰਦੀ। ਇੱਕ ਆਉਂਦੀ ਰੁੱਤ ਇੱਕ ਜਾਵੰਦੀ, ਮੇਰੀ ਰੂਹ ਨਹੀਂ ਨਸ਼ਿਆਵੰਦੀ। ਕਿਤੇ ਲੱਗਦਾ ਨਾ ਦਿਲ ਕੋਸ਼ਿਸ਼ਾਂ ਕਰਦਾ ਮੈਂ ਨਿੱਤ ਬਥੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਮੈਂ ਦਰ ਦਰ ਉੱਤੇ ਭਟਕਿਆ ਲੱਭਦਾ ਜੋ ਤੇਰੇ ਨੂਰ ਨੂੰ। ਹਰ ਵਾਰੀ ਪਿੱਛੇ ਪਰਤਣਾ ਪਿਆ ਖਾਲੀ ਹੱਥ ਮਜਬੂਰ ਨੂੰ। ਮੁੱਕੀਆਂ ਨਾ ਤਾਂਘਾਂ ਤੇਰੀਆਂ ਬਣ ਗਈਆਂ ਘੁੰਮਣ ਘੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਮੈਂ ਹਾਂ ਬਰੂ ਦਾ ਬੂਟੜਾ ਟੰਗਿਆ ਜੋ ਇੱਲ ਦੇ ਆਲਣੇ। ਮੈਂ ਹਾਂ ਬਰੂ ਦਾ ਬੂਟੜਾ ਟੰਗਿਆ ਜੋ ਇੱਲ ਦੇ ਆਲਣੇ। ਖਬਰੇ ਕਦੋਂ ਤੱਕ ਲਟਕਣਾ, ਦੁੱਖ ਹੋਰ ਕਿੰਨੇ ਜਾਲਣੇ। ਨਾ ਅਰਸ਼ ਤੇ ਨਾ ਫਰਸ਼ ਤੇ ਤਕਦੀਰਾਂ ਕੀ ਨੇ ਮੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਜਿਉਂ ਅੱਲੜਾਂ ਗੁੰਦੀਆਂ ਮੇਡੀਆਂ, ਮੈਨੂੰ ਹੈ ਵਿੰਨਿਆ ਪੀੜ ਨੇ।
क्या बात है, क्या बात है, क्या बात है।
ਜਿਉਂ ਅੱਲੜਾਂ ਗੁੰਦੀਆਂ ਮੇਡੀਆਂ, ਮੈਨੂੰ ਹੈ ਵਿੰਨਿਆ ਪੀੜ ਨੇ। ਜਿੰਨੇ ਵੀ ਤਨ ਤੇ ਰੋਮ ਨੇ, ਓਨੇ ਹਿਜਰ ਦੇ ਤੀਰ ਨੇ। ਵੇਖੇ ਤੂੰ ਆ ਕੇ ਮੇਰੀਆਂ ਰਾਤਾਂ ਨੇ ਸਭ ਹਨੇਰੀਆਂ।
ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਰੰਗ ਮਾਣੇ ਦੁਨੀਆ ਰੰਗਲੀ, ਸਾਡੇ ਲੇਖਾਂ ਵਿੱਚ ਤੜਫਣਾ। ਰੰਗ ਮਾਣੇ ਦੁਨੀਆ ਰੰਗਲੀ, ਰੰਗ ਮਾਣੇ ਦੁਨੀਆ ਰੰਗਲੀ, ਰੰਗ ਮਾਣੇ ਦੁਨੀਆ ਰੰਗਲੀ, ਰੰਗ ਮਾਣੇ ਦੁਨੀਆ ਰੰਗਲੀ, ਸਾਡੇ ਲੇਖਾਂ ਵਿੱਚ ਤੜਫਣਾ। ਮੇਰਾ ਕੀ ਪਿੰਡ ਦੁਸਾਂਝ ਦੇ ਵਿੱਚ ਤੇਰੇ ਬਾਝੋਂ ਦਰਸ਼ਨਾ। ਟੁੱਟੇ ਦਿਲਾਂ ਨੂੰ ਮਹਿਰਮਾ ਨਹੀਂ ਪਾਉਂਦੀਆਂ ਹੱਲਾ ਸ਼ੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਸੱਜਣਾ ਸੁਗੰਧੀਆਂ ਵਾਲਿਆ, ਮੈਨੂੰ ਤਲਾਸ਼ਾਂ ਤੇਰੀਆਂ। ਬਹੁਤ ਬਹੁਤ ਮਿਹਰਬਾਨੀ।